ਉਹਨਾਂ ਨੇ ਕਦੇ ਅੱਗੇ ਫੇਰੀ ਨਹੀਂ ਪਾਈ?
ਕਦੀ ਵੀ ਨਹੀਂ ਦੇਖੇ ਉਹ ਇੱਥੇ। ਉੱਥੇ ਫਿਲੌਰ ਆ ਬੈਠੇ, ਉੱਥੇ ਉੱਥੇ ਰੇਤੇ ਰੂਤੇ ਦਾ ਮਾਲ ਜੋ ਆਉਂਦਾ ਇਹਨਾਂ ਦੇ ਹੱਥੇ ਖਾਈ ਜਾਂਦੇ ਆ ਸਾਰਾ। ਜੋ ਉੱਥੋਂ ਆਉਂਦਾ ਰੇਤੇ ਦਾ ਫੜ ਲਿਆ, ਛਡਾ ਲਿਆ, ਇਹਨਾਂ ਦੇ ਇਹੀ ਕੰਮ ਕਹੀ ਜਾਂਦੇ ਆ। ਬੀਬੀਆਂ ਨੂੰ ਦੱਸੀ ਜਾਂਦੇ, ਹੁਣ ਉਹ ਕਹਿੰਦਾ ਗਿਆਰਾਂ ਸੌ ਕਰਕੇ ਦਊਂਗਾ। ਉਹ ਬੇਈਮਾਨ ਨੇ ਪਹਿਲਾਂ ਦਿੱਤਾ ਨਹੀਂ।
ਸੌ ਰੁਪਈਆ ਵਧਾਤਾ ਉਹਨੇ।
ਉਹ ਮੈਂ ਕਿਹਾ ਪਹਿਲਾਂ ਦਿੱਤਾ ਨਹੀਂ, ਸੌ ਵਧਾਉਣ
ਜਿਹੜੇ ਹੁਣ ਕਾਂਗਰਸੀ ਗਏ ਆ, ਇਹ ਸਿਰਫ ਈਡੀ ਤੋਂ ਡਰਦੇ ਗਏ ਆ।
ਹਾਂ।
ਹੁਣ ਈਡੀ ਈਡੀ ਤੇ ਨਹੀਂ, ਈਡੀ ਮੋਦੀ ਕੋਲ ਆ।
ਕਿਹੜੀ ਮੋਦੀ ਕੋਲ ਆ?
ਕੁੜੀ ਛੱਡ ਦੇ, ਮੁੰਡਾ ਫੜਾਉਂਦੇ ਆ ਉਹਨੂੰ।
ਹੂੰ।
ਆਲਾ ਵੀ ਤੈਨੂੰ ਮੁੰਡਾ ਦੇ ਦਿੱਤਾ।
ਅਸੀਂ ਹਜ਼ਾਰ ਰੁਪਈਆ ਵਾਅਦਾ ਕੀਤਾ ਦੇਵਾਂਗੇ, ਦੇਣਾ ਹੀ ਨਹੀਂ, ਪਤਾ ਨਹੀਂ
ਹੂੰ।
ਭਗਵੰਤ ਮਾਨ ਨੇ ਕੀ ਦਿੱਤਾ ਇੱਥੇ ਜਾ ਕੇ? ਇਹਨੂੰ ਕੁਛ ਨਹੀਂ।
ਨਹੀਂ, ਢਾਈਆਂ ਸਾਲਾਂ 'ਚ ਕੁਝ ਨਹੀਂ ਕੀਤਾ।
ਕੁਛ ਨਹੀਂ ਹੋਵੇ ਫਿਰ ਕੀ ਆ, ਸਰਕਾਰ ਦਾ ਸਰਕਾਰ ਨੂੰ ਪੁੱਛਦਾ ਕੋਈ, ਜੋ ਕਿਸੇ ਕਰਨਾ ਤਾਂ ਫੇਰ ਹੀ।
ਕਿਸੇ ਨੂੰ ਵੀ ਨਹੀਂ ਜੌਬ ਦਾ।
ਫਿਰ ਜਿਹੜੇ ਸਰਕਾਰ ਐਲਾਨ ਕਰੀ ਜਾਂਦੀ ਫਿਰ ਉਹ
ਕੀ ਪਤਾ ਹੁਣ ਸਾਨੂੰ ਪਤਾ ਝੂਠੇ ਵਾਅਦੇ ਆ।
ਜਿਹੜੀ ਹੁਣ ਸਹੂਲਤ ਕੱਢੀ, ਉਹ ਕੱਢੀ ਤਾਂ ਹੈ ਨਹੀਂ ਉਹਨੇ।
ਕਿਹੜੀ ਸਹੂਲਤ ਨਹੀਂ ਕੱਢੀ?
ਹਜ਼ਾਰ ਰੁਪਈਆ ਦੇਵਾਂਗੇ, ਰਸੋਈ ਦਾ ਖਰਚਾ ਦੇਵਾਂਗੇ, ਵਧਾਵਾਂਗੇ ਪੈਨਸ਼ਨ, ਕੁਛ ਨਹੀਂ ਕੀਤਾ। ਦਾਣੇ ਸੀ ਮਿਲਦੇ, ਉਹ ਵੀ ਕਈਆਂ ਦੇ ਨਾਂ ਕੱਟੇ ਆ, ਕਈਆਂ ਨੇ।
ਨੂੰ ਕਾਂਗਰਸ ਹੁੰਦੇ ਆ, ਦੁਪਹਿਰ ਨੂੰ ਅਕਾਲੀ ਬਣ ਜਾਂਦੇ, ਦੁਕਾਨ ਭਾਜਪਾ ਵਾਲੇ ਬਣ ਜਾਂਦੇ, ਜਦ ਸਵੇਰਾ ਹੁੰਦਾ ਤਾਂ ਉਹ ਕਹਿੰਦੇ ਜੀ ਉਹ ਆਮ ਪਾਰਟੀ ਚੱਲ ਗਿਆ।
ਸਰਕਾਰ ਕਿਹਦੀ ਬਣਾਓਗੇ?
ਕਿਹਦੀ ਬਣਾਇਓ ਤੁਸੀਂ ਦੱਸੋ, ਕਿਹੜੀ ਬਣਾ?
ਤੁਸੀਂ ਤੁਸੀਂ ਬਣਾਣੀ, ਅਸੀਂ ਕੀ ਦੱਸਣਾ।
ਹੈਗਾ ਦੋ ਚਾਰ
ਕਿਉਂ ਐਡੀ ਛੇਤੀ ਕਾਹਤੇ ਮਨ ਭਰ ਗਿਆ?
ਭਰ ਗਿਆ ਵਾ, ਜਦ ਲੋਕਾਂ ਨੂੰ ਪੁੱਛਿਆ ਕਿਸੇ ਨੂੰ ਨਹੀਂ, ਕੋਈ ਸਹੂਲਤ ਹੀ ਕੋਈ ਨਹੀਂ ਕਿਸੇ ਦੀ, ਕੋਈ ਪੁੱਛਦੇ ਨਹੀਂ। ਜਿਹੜੇ ਆਪ ਸੁਣ ਲਓ, ਜਿਹੜੇ ਆਪ ਮਾੜੇ ਮੋਟੇ ਪਿੰਡਾਂ 'ਚ ਉਹਨਾਂ ਵਰਕਰ ਹੈਗੇ ਆ, ਉਹ ਚੱਬੀ ਚੱਬੀ ਜਾਂਦੇ, ਉਹਨਾਂ ਨੂੰ ਦਿੰਦੇ ਹੋਗੇ, ਬਾਕੀ ਤਾਂ ਕਿਸੇ ਨੂੰ ਕੋਈ ਨਹੀਂ ਮਿਲਦਾ।
ਉਹ ਤਾਂ ਕਹਿੰਦੇ ਲੋਕਾਂ ਨੂੰ ਕੁਝ ਨਹੀਂ ਮਿਲਦਾ।
ਕੁਛ ਨਹੀਂ ਮਿਲਦਾ, ਲੋਕੀ ਰੌਲਾ ਪਾਉਂਦੇ ਆ। ਆ ਬੀਬੀਆਂ ਤੁਸੀਂ ਕਹੀ ਜਾਂਦੇ ਆ, ਬੀਬੀਆਂ ਨੂੰ ਦੱਸੀ ਜਾਂਦੇ, ਹੁਣ ਉਹ ਕਹਿੰਦਾ ਗਿਆਰਾਂ ਸੌ ਕਰਕੇ ਦਊਂਗਾ। ਉਹ ਬੇਈਮਾਨ ਨੇ ਪਹਿਲਾਂ ਦਿੱਤਾ ਨਹੀਂ।
ਸੌ ਰੁਪਈਆ ਵਧਾਤਾ ਉਹਨੇ।
ਉਹ ਮੈਂ ਕਿਹਾ ਪਹਿਲਾਂ ਦਿੱਤਾ ਨਹੀਂ, ਸੌ ਵਧਾਉਣ ਨੂੰ ਕਰਨਾ ਪਿਛਲੇ ਬੰਦਾ ਉਹਨਾਂ ਦਾ।
ਪੱਚੀ ਹਜ਼ਾਰ ਬਣਦਾ ਇੱਕ ਬੀਬੀ ਦਾ।
ਮੈਂ ਉਹੀ ਕਹਿੰਦਾ ਵੀ ਹੁਣ ਸੌ ਰੁਪਈਆ ਹੁਣ ਮੈਂ- ਕੁਛ ਵੀ ਨਹੀਂ, ਜਿਹਨੂੰ ਮਰਜ਼ੀ ਪੁੱਛ ਲਓ, ਸੌ ਚੋਂ ਦਸ ਬੰਦੇ ਕਹਿਣਗੇ ਅਸੀਂ ਆਪ ਨੂੰ ਵੋਟ ਪਾਉਣੀ ਆ, ਠੀਕ ਹੈ, ਪੰਜ ਸੱਤ ਬੀਜੇਪੀ ਨੂੰ ਕਹਿਣਗੇ, ਠੀਕ ਹੈ, ਤੇ ਦਸ ਬਾਰਾਂ ਉਹਨੂੰ ਕਹਿਣਗੇ।
ਅੱਛਾ, ਇੱਕ ਜਿਹੜਾ ਨਾ ਅੱਜ ਦੀ ਤਰੀਕ ਜਿੰਨੇ ਆਪਣੇ ਇੱਥੇ ਉਮੀਦਵਾਰ ਆ ਜਲੰਧਰ ਲੋਕ ਸਭਾ ਜਿਮਨੀ ਚੋਣ ਦੇ ਜਿਹੜੀ ਸੀਟ ਤੇ ਖੜੇ ਆ, ਬਹੁਤੇ ਦਲ ਬਦਲੂ ਆ।
ਹਾਂਜੀ ਹਾਂਜੀ, ਹਾਂ ਹਾਂ,
ਨਾਰਮਲੀ ਨਾ ਕੋਈ ਕਿਸੇ ਪਾਰਟੀ ਚੋਂ
ਨਿਕਲ ਕੇ ਹੈਗਾ, ਜਿਹਨੂੰ ਪੈਸੇ ਮਿਲ ਗਏ ਉਦੋਂ ਨਿਕਲ ਤੁਰ ਪੈਂਦੇ, ਹੋਰ ਉੱਥੇ ਕੀ ਆ।
ਇਹੋ ਜਿਹੇ ਲੀਡਰਾਂ ਨੂੰ ਲੋਕੀ ਇਤਬਾਰ ਕਰੂਗੇ?
ਕਦੇ ਵੀ ਨਹੀਂ ਕਰਨਾ ਕਿਸੇ ਨੂੰ। ਅਸੀਂ ਪਬਲਿਕ ਕਰ ਹੀ ਨਹੀਂ ਸਕਦੀ, ਪਬਲਿਕ ਕਰਕੇ ਦੇਖ ਲਿਆ। ਦੇਖੋ ਅਗਲਾ ਕਹਿੰਦਾ ਇਹਦਾ ਕੀ ਉਧਰੋਂ ਮਿਲ ਗਿਆ ਉਧਰੋਂ ਟੱਪ ਕੇ ਚੱਲ ਜੂਗਾ, ਫੇਰ ਕੀ ਆ। ਇਹਨਾਂ ਨੇ ਮੁੜ ਕੇ ਹੁਣ ਜਿਹੜੇ ਗਏ ਆ ਕਾਂਗਰਸ ਚੋਂ, ਇਹਨਾਂ ਨੇ ਟਪੂਸੀਆਂ ਮਾਰਨੇ ਹੋਰ ਪਾਸੇ ਜਾਣਾ।
ਅੱਛਾ, ਤੁਸੀਂ ਗੱਲ ਕਰਦੇ ਹੋ ਬਾਰ-ਬਾਰ ਕਾਂਗਰਸ ਦੀ, ਕਾਂਗਰਸ ਨੇ ਤੁਹਾਡੇ ਪਿੰਡ ਲਈ ਕੀ ਕੀਤਾ ਉਹ ਦੱਸੋ।
ਕਾਂਗਰਸ ਨੇ ਆ ਦੇਖੋ ਤਾਂ ਸਾਰਾ ਕਾਂਗਰਸ ਨੇ ਕੀਤਾ। ਚੌਧਰੀ ਸੀ ਇੱਕ ਮਿੰਟ ਸੁਣੋ, ਚੌਧਰੀ ਸੀਗਾ, ਉਹ ਬੋਰਡ ਸਾਹਮਣੇ ਲਗਾਇਆ, ਉਧਰ ਰੁਪਈਏ ਦੇਖੋ ਕਿੰਨੇ ਮਿਲੇ ਆ।
ਪੰਜ ਸਾਲ ਸਰਕਾਰ ਸੀ। ਠੀਕ ਆ।
ਉਹ ਉਹਨੇ ਡਿਵੈਲਪਮੈਂਟ ਹੋਈ ਹੈ।
ਠੀਕ ਹੈ।
ਹੋਰ ਤਾਂ ਕੋਈ ਗੱਲ ਨਹੀਂ। ਹੋਰ ਭਗਵੰਤ ਮਾਨ ਨੇ ਕੀ ਦਿੱਤਾ ਇੱਥੇ ਜਾ ਕੇ? ਇਹਨੂੰ ਕੁਛ ਨਹੀਂ।
ਨਹੀਂ, ਢਾਈਆਂ ਸਾਲਾਂ 'ਚ ਕੁਝ ਨਹੀਂ ਕੀਤਾ।
ਕੁਛ ਨਹੀਂ ਕੀਤਾ ਇੱਥੇ, ਬਾਕੀ ਸਾਰਾ ਮਾਲ ਉਹਦਾ ਜਾਂ ਬਾਹਰਲੀ ਐਨ ਆਰ I ਬੰਦੇ ਆ।
ਤੁਹਾਡੇ ਆਰਓ ਸਿਸਟਮ ਵੀ ਲਾਇਆ ਗਿਆ ਸੀ, ਉਹ ਚੱਲਦਾ ਉਹ?
ਉਹ ਦੇਖੋ ਜਾ ਕੇ ਚਲਾ ਕੇ ਦੇਖ ਲਓ, ਐਰੋ ਸਿਸਟਮ ਚਲਾਇਆ ਹੋ ਗਿਆ, ਉਹ ਤਾਂ ਪਾਣੀ ਵੀ ਨਹੀਂ ਆਉਂਦਾ ਉੱਥੇ। ਮਾੜਾ ਖੜ ਕੇ ਦੇਖੋ ਤੁਸੀਂ ਫਿਰ ਇੱਕ ਮੈਂ ਕਿਹਾ ਲਾ ਸੀ, ਹੁਣ ਤਾਂ ਸਰਕਾਰ ਨੇ ਨਾ ਜੇ ਚੌਧਰੀ ਕਰਨਗੇ, ਉਧਰ ਦੇਖੋ ਤਾਂ ਫੇਰ ਹੁਣ ਰਿਪੇਅਰ ਉਦੋਂ ਚੱਲਦਾ ਸੀ।
ਚੌਧਰੀਆਂ ਨੇ ਲਾਇਆ ਸੀ। ਉਹਨਾਂ ਵੇਲੇ ਉਹਨਾਂ ਵੇਲੇ ਚੱਲਦਾ ਸੀ। ਅੱਛਾ।
ਹੁਣ ਜੇ ਰਿਪੇਅਰ ਕਰੂਗਾ ਫੇਰ।
ਮੰਨ ਲਓ ਇਨੀ ਕੇਅਰ ਨਹੀਂ ਕੀਤੀ।
ਹਾਂ, ਹੁਣ ਉਹ ਆਪ ਚੱਲ ਗਿਆ ਠੀਕ ਠਾਕ ਵਾ, ਹੁਣ ਆਪ ਚ ਨਿਕਲ ਗਏ।
ਅੱਛਾ, ਹੁਣ ਦੋ ਚੀਜ਼ਾਂ ਆ ਜੀ, ਇੱਕ ਹੈਗੀ ਸੈਂਟਰ ਦੀ ਸਰਕਾਰ, ਸੈਂਟਰ 'ਚ ਕਿਹੜੇ ਆ ਸਕਦੇ ਆ ਸੈਂਟਰ 'ਚ?
ਸੈਂਟਰ 'ਚ ਤਾਂ ਇਹੀ ਜਾਣਾ ਹੁਣ ਇਹਨਾਂ ਨੂੰ, ਸੈਂਟਰ 'ਚ ਤਾਂ ਕਾਂਗਰਸ ਹੀ ਆਉਣੀ ਆ।
ਅੱਛਾ।
ਤਾਂ ਇਹ ਚੰਨੀ ਵੀ ਸੈਂਟਰ 'ਚ ਜਾਣਾ, ਬਾਕੀ ਇੱਥੇ ਨਹੀਂ ਹੈਗਾ।
ਪੰਜਾਬ ਤੋਂ ਪੰਜਾਬ ਦੇ ਵਿੱਚੋਂ ਕਾਂਗਰਸ ਕਿੰਨੀਆਂ ਕੁ ਸੀਟਾਂ ਲੈ ਜਾਊਗੀ ਤੇਰਾਂ ਦੇ ਵਿੱਚੋਂ?
ਇਹ ਅੱਠ ਕਿ ਸੱਤ ਅੱਠ ਤਾਂ ਲੈ ਜਾਊਗੀ ਪੱਕਾ ਕੱਲੀ।
ਹੂੰ, ਇੰਨਾ ਕੁ ਹੈਗਾ ਆਈਡੀਆ?
ਹਾਂ, ਹੈਗਾ।
ਤੇ ਬਾਕੀ ਜਿਹੜੇ ਭਗਵੰਤ ਮਾਨ ਹੁਣੀ ਕਹਿੰਦੇ ਆ ਉਹਨਾਂ ਦੀ ਸਰਕਾਰ ਆ।
ਲੈ ਜਾਣਗੇ ਚਾਰ ਕੁ ਇੱਥੇ ਹੋ ਹੋਵੇ ਫੇਰ ਕੀ ਆ, ਸਰਕਾਰ ਆ, ਸਰਕਾਰ ਨੂੰ ਪੁੱਛਦਾ ਕੋਈ, ਜੋ ਕਿਸੇ ਕਰਨਾ ਤਾਂ ਫੇਰ ਹੀ ਹੋਣਾ।
ਅੱਛਾ।
ਜਦੋਂ ਪਿੰਡਾਂ 'ਚ ਕੰਮ ਨਹੀਂ ਕੀਤੇ, ਸੁਣੋ ਇੱਕ ਮਿੰਟ, ਪਤਾ ਕੀ ਗੱਲ, ਜਿਹੜਾ ਬੰਦਾ ਕੰਮ ਕਰਦਾ ਪਿੱਛੇ ਪਿਆ, ਦੂਜਾ ਮੇਰੇ ਨਾਲ ਉੱਠ ਕੇ ਮੋਹਰੇ ਹੋ ਗਿਆ, ਹੁਣ ਕੀਤਾ ਨਹੀਂ ਹੁੰਦਾ ਕੁਛ ਵੀ ਹੁੰਦਾ, ਮਾਲ ਚੱਪਣਾ ਜੇ ਨੇ ਬੰਦੇ ਨੇ ਆਉਣਾ, ਭੁੱਖੇ ਮਰਦੇ ਰੱਜਣਾ ਪਹਿਲਾਂ।
ਹੂੰ। ਇੱਕ ਗੱਲ ਹੋਰ ਹੈਗੀ ਆ, ਜਿੱਦਾਂ ਆਪਣੇ ਹਲਕਾ ਇੰਚਾਰਜ ਆ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹਨਾਂ ਨੇ ਉਹਨਾਂ ਨੇ ਕਦੇ ਅੱਗੇ ਫੇਰੀ ਨਹੀਂ ਪਾਈ?
ਹਾਂਜੀ, ਕਦੀ ਵੀ ਨਹੀਂ ਦੇਖੇ ਉਹ ਇੱਥੇ, ਉੱਥੇ ਫ਼ਿਲੌਰ ਆ ਬੈਠੇ, ਉੱਥੇ ਉੱਥੇ ਰੇਤੇ ਰੂਤੇ ਦਾ ਮਾਲ ਜੋ ਆਉਂਦਾ ਇਹਨਾਂ ਦੇ ਹੱਥੇ ਖਾਈ ਜਾਂਦੇ ਆ ਸਾਰਾ, ਜੋ ਉੱਥੋਂ ਆਉਂਦਾ ਰੇਤੇ ਦਾ ਫੜ ਲਿਆ ਛਡਾ ਲਿਆ ਇਹਨਾਂ ਦੇ, ਇਹੀ ਕੰਮ ਆਇਆ ਹੁਣ। ਆ ਹੁਣ ਤੁਸੀਂ ਫ਼ਿਲੌਰ ਦਾ ਦੇਖਿਆ ਹੋਣਾ, ਸੁਣਿਆ ਹੋਣਾ, ਪਤਾ ਦੋ ਢਾਈ ਸੌ ਮੁੰਡਾ ਨਿਕਲ ਕੇ ਆਇਆ, ਉਹ ਆਪ ਚ ਹੋ ਗਿਆ ਸਾਰਾ।
ਠੀਕ ਆ।
ਲੱਗ ਲਿਆ ਪਿੰਡ ਕਿਤੇ ਪੰਜ ਕਿਤੇ ਚਾਰ।
ਮੰਨ ਲਓ ਝਾੜੂ ਵਾਲੇ ਭੁੱਲ ਜਾਣ।
ਮੈਂ ਮੁਸ਼ਕਲ ਹੈ ਜੀ, ਕੁਛ ਨਹੀਂ ਉਹਨਾਂ ਦਾ ਹੈਗਾ, ਇਹਨਾਂ ਦਾ ਮੁਕਾਬਲਾ ਸਾਡੇ ਹਿਸਾਬ ਨਾਲ ਹਾਥੀ ਨਾ ਹੋਣਾ।
ਆਮ ਆਦਮੀ ਪਾਰਟੀ ਦਾ?
ਨਹੀਂ ਨਹੀਂ ਨਹੀਂ, ਕਾਂਗਰਸ ਦਾ।
ਅੱਛਾ, ਕਾਂਗਰਸ ਦਾ ਤੇ ਆਮ ਆਦਮੀ, ਠੀਕ ਹੈ, ਠੀਕ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਤੁਸੀਂ ਸਰਕਾਰ ਆਪਣੀ ਚੱਲਦੀ ਪਈ ਆ, ਭਗਵੰਤ ਮਾਨ ਦੀ ਸਰਕਾਰ ਚੱਲਦੀ ਪਈ ਝਾੜੂ ਵਾਲਿਆਂ ਦੀ।
ਹਾਂਜੀ, ਹਾਂਜੀ।
ਇਹਨਾਂ ਨੇ ਜਦੋਂ ਸਰਕਾਰ ਬਣੀ ਕਿਹਾ ਸੀਗਾ ਵੀ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ।
ਹਾਂਜੀ।
ਤੇ ਕੀ ਤੁਹਾਨੂੰ ਆਉਣ ਲੱਗ ਪਿਆ ਜੀ ਹਜ਼ਾਰ ਹਜ਼ਾਰ ਰੁਪਇਆ? ਅੱਛਾ, ਤੇ ਤੁਸੀਂ ਜਿੱਦਾਂ ਆਪਣੇ ਮਹੱਲੇ 'ਚ ਫੇਰ ਕਦੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਵੀ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਸਰਕਾਰ ਨੇ ਦੇਣਾ ਸੀ ਉਹ ਕਿੱਥੇ ਚਲਾ ਗਿਆ? ਕਿਉਂਕਿ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ।
ਹਾਂਜੀ।
ਹਨਾ, ਢਾਈ ਸਾਲਾਂ ਦਾ ਪੱਚੀ ਪੱਚੀ ਹਜ਼ਾਰ ਰੁਪਇਆ ਇੱਕ ਇੱਕ ਬੀਬੀ ਦਾ ਬਣਦਾ ਆ ਸਰਕਾਰ ਦੇ ਪਾਸੇ।
ਠੀਕ ਹੈ ਹਾਂਜੀ।
ਤੇ ਤੁਸੀਂ ਕਦੇ ਕਿਸੇ ਤੋਂ ਇਸ ਬਾਰੇ ਗੱਲਬਾਤ ਨਹੀਂ ਕੀਤੀ, ਮੰਗਿਆ ਨਹੀਂ ਵੀ ਸਾਡੇ ਪੈਸੇ ਦਿਓ ਕਿੱਥੇ ਆ?
ਦੇਖੋ ਜੀ, ਖਬਰਾਂ ਦੇ ਵਿੱਚ ਤਾਂ ਰੋਜ਼ ਹੀ ਆਪਣਾ ਸੱਚ ਬਿਤਾਉਂਦੇ ਆ।
ਹੂੰ।
ਅਸੀਂ ਹਜ਼ਾਰ ਰੁਪਈਆ ਵਾਅਦਾ ਕੀਤਾ ਦੇਵਾਂਗੇ, ਦੇਣਾ ਹੀ ਨਹੀਂ, ਪਤਾ ਨਹੀਂ ਕਾਦੇ ਆ।
ਹੂੰ, ਕਿਉਂਕਿ ਹੁਣ ਤਾਂ ਢਾਈ ਸਾਲ ਹੋ ਚੁੱਕੇ ਆ।
ਹਾਂਜੀ।
ਪੱਚੀ ਪੱਚੀ ਹਜ਼ਾਰ ਰੁਪਈਆ, ਪੱਚੀ ਹਜ਼ਾਰ ਰੁਪਈਆ ਤੁਹਾਡਾ ਖੜਾ ਸਰਕਾਰ ਵਾਲੇ ਪਾਸੇ, ਪੱਚੀ ਹਜ਼ਾਰ ਰੁਪਈਆ ਦੇਖੋ।
ਨਹੀਂ, ਉਹ ਤਾਂ ਠੀਕ ਆ ਵੀ ਜਾਣੀ ਜਿਹੜਾ ਉਹਨਾਂ ਦਾ ਵਾਅਦਾ ਕੀਤਾ ਉਹਨਾਂ ਨੂੰ ਨਿਭਾਉਣਾ ਚਾਹੀਦਾ ਸੀ।
ਤੇ ਹੋਰ ਜਿੱਦਾਂ ਮਤਲਬ ਇਹ ਵੀ ਸਾਨੂੰ ਪਤਾ ਲੱਗਦਾ, ਆਪਾਂ ਸੁਣਦੇ ਖਬਰਾਂ 'ਚ ਵੀ ਸਰਕਾਰ ਨੇ ਨੌਕਰੀਆਂ ਬਹੁਤ ਦਿੱਤੀਆਂ।
ਹਾਂਜੀ।
ਤੁਹਾਡੇ ਘਰ 'ਚ ਜਾਂ ਤੁਹਾਡੇ ਮਹੱਲੇ 'ਚ?
ਨਹੀਂ, ਸਾਡੇ ਤਾਂ ਮੇਰੀ ਬੇਟੀ ਬੇਬੀ ਐ ਕੀਤੀ ਐਵੇਂ ਬੈਠੀ ਆ ਘਰ ਦੇ ਵਿੱਚ।
ਅੱਛਾ ਜੀ।
ਸਾਡੇ ਕਿਸੇ ਬੱਚੇ ਨੇ ਵੀ, ਮੇਰੇ ਬੱਚੇ ਸਾਰੇ ਪੜ੍ਹੇ ਹੋ, ਕਿਸੇ ਨੇ ਵੀ ਨਹੀਂ ਜੌਬ ਦਾ।
ਓਕੇ, ਫਿਰ ਜਿਹੜੇ ਸਰਕਾਰ ਐਲਾਨ ਕਰੀ ਜਾਂਦੀ ਫਿਰ ਉਹ
ਕੀ ਪਤਾ ਹੁਣ ਸਾਨੂੰ ਪਤਾ ਝੂਠੇ ਵਾਅਦੇ ਆ।
ਓਕੇ।
ਤੇ ਜਿੱਦਾਂ ਵੋਟਾਂ ਵਾਲੇ ਆਉਂਦੇ ਹੋਣੇ ਆ,
ਅਸੀਂ ਤਾਂ ਤਾਂ ਸੱਚ ਮੰਨੀਏ ਜੇ ਸਾਡਾ ਕੋਈ ਬੱਚਾ ਹੋਵੇ।
ਹਾਂ ਵੀ ਜੇ ਆਪਣੇ ਨੂੰ ਸਾਨੂੰ ਕੁਝ ਮਿਲਿਆ ਹੋਵੇ, ਤੁਸੀਂ ਤਾਂ ਆਪਣਾ ਮਿਹਨਤ ਕਰਕੇ ਟਾਈਮ ਸਾਰਦੇ ਹੋ।
ਹਾਂਜੀ ਹਾਂਜੀ, ਅਸੀਂ ਤਾਂ ਸਾਰਿਆਂ ਅੱਗੇ ਇਹੀ ਬੇਨਤੀ ਕਰਦੇ ਆ ਵੀ ਚਲੋ ਬਾਲ ਨਹੀਂ, ਇੱਕ ਬੱਚੇ ਨੂੰ ਤਾਂ ਘਰ ਦੇ ਵਿੱਚ ਚਾਹੀਦੀ ਹੈ ਜੋਬ।
ਬਿਲਕੁਲ,
ਹੁਣ ਆਹ ਸਾਡਾ ਇਹ ਕੰਮ ਆ, ਕੰਮ ਤਾਂ ਤੁਹਾਨੂੰ ਪਤਾ ਹੀ ਆ, ਇਹ ਤਾਂ ਮਿਹਨਤ ਵੀ ਹੈ, ਨਾਲੇ ਤੁਹਾਨੂੰ ਪਤਾ ਹੀ ਹੈ ਦੁਕਾਨਾਂ ਹੁਣ ਘਰ ਪਰ ਘਰ ਬਹੁਤ ਆ।
ਆਏ ਤਾਂ ਮਿਹਨਤ ਆ। ਬਿਲਕੁਲ, ਮਹੱਲਾ ਮਹੱਲਾ ਓਡਾ ਕੀ ਹੁੰਦਾ, ਦੁਕਾਨਾਂ ਜ਼ਿਆਦੀਆਂ ਖੁੱਲ ਜਾਂਦੀਆਂ।
ਹਾਂਜੀ ਹਾਂਜੀ,
ਇਹ ਆ ਵੀ ਲੋਕੀ ਸ਼ਹਿਰੋਂ ਵੀ ਲੈ ਆਉਂਦੇ ਸਮਾਨ, ਹਨਾ, ਜ਼ਰੂਰੀ ਨਹੀਂ ਵੀ ਪਿੰਡ ਚੋਂ ਲੈਣਾ ਹੈਗਾ।
ਸ਼ਹਿਰ ਜ਼ਿਆਦੇ ਜਾਂਦੇ ਆ ਜੀ ਹੁਣ, ਸ਼ਹਿਰ ਜਿੰਨਾ ਸਾਥੇ ਪਾਸੇ ਨੂੰ ਤਾਂ ਹਰ ਕੋਈ ਕੰਮ।
ਮਾਤਾ ਜੀ, ਕਿਵੇਂ ਲੱਗਦਾ ਤੁਹਾਨੂੰ ਜਿੱਦਾਂ ਹੁਣ ਵੋਟਾਂ ਦੋ ਕੁ ਦਿਨ ਤੇ ਵੋਟਾਂ ਹੈਗੀਆਂ, ਦੋ ਦਿਨ ਵਿੱਚ ਰਹਿੰਦੇ, ਇੱਕ ਤਰੀਕ ਨੂੰ ਵੋਟਾਂ ਪੈ ਜਾਣੀਆਂ, ਲੱਗਦਾ ਤੁਹਾਨੂੰ ਵੀ ਕਿਹੜੀ ਸਰਕਾਰ ਜਾਂ ਕਿਹੜਾ ਉਮੀਦਵਾਰ ਜਿੱਤ ਸਕਦਾ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇਹ ਜਿਹੜਾ ਵੀ ਉਮੀਦਵਾਰ ਆਉਂਦਾ ਸਾਰੇ ਹਾਂਜੀ ਹਾਂਜੀ ਕਰੀ ਜਾਂਦੇ ਆ।
ਹੂੰ
ਇਹ ਫਿਰ ਜਦ ਪਾਸਾ ਪਲਟਣ ਲੱਗਦਾ ਕੋਈ ਪਤਾ ਨਹੀਂ ਹੈ।
ਹੂੰ ਅੱਛਾ, ਮਨ ਬਣਾਇਆ ਕੁਛ?
ਮਨ ਤਾਂ ਹੁਣ ਜ- ਜਿੱਥੇ ਹੈਗਾ ਹੈਗਾ ਹੀ ਆ।
<laughs> ਠੀਕ ਠੀਕ ਹੈ ਜੀ, ਮਿਹਰਬਾਨੀ ਬਹੁਤ ਬਹੁਤ।
ਹਾਂ।
ਕੀ ਕੰਮ ਕਾਰ ਕਰਦੇ ਹੋ?
ਮੈਂ ਦਿਹਾੜੀ ਕਰਦਾ ਜੀ, ਲੇਬਰ।
ਕਿੱਦਾਂ ਨਵੀਂ ਸਰਕਾਰ ਆਉਣ ਦੇ ਨਾਲ ਲੋਕਾਂ ਨੂੰ ਕਾਫੀ ਆਸਾਂ ਉਮੀਦਾਂ ਸੀਗੀਆਂ ਵੀ ਸਰਕਾਰ ਨਵੀਂ ਬਣ ਗਈ ਆ, ਸਾਡੇ ਹੋ ਸਕਦਾ ਵੀ ਦਿਨ ਕਿਹੜੇ ਆ ਉਹ ਬਦਲ ਜਾਣਗੇ।
ਹਾਂਜੀ ਹਾਂਜੀ।
ਕਿੱਦਾਂ ਦਾ ਰਿਹਾ ਤੁਹਾਡਾ ਮਾਹੌਲ? ਕਿੱਦਾਂ ਨਵੀਂ ਸਰਕਾਰ 'ਚ ਕੀ ਤੁਸੀਂ ਨਵਾਂ ਦੇਖਿਆ?
ਸਾਨੂੰ ਤਾਂ ਯਾਨੀ ਕਿ ਜਦ ਦੀ ਸਰਕਾਰ ਬਣੀ ਆ, ਜਦ ਤੋਂ ਮੈਂ ਦੇਖ ਰਿਹਾ ਵੀ ਹਰ ਇੱਕ ਸਾਨੂੰ ਬੰਦਾ ਇਹ ਕਹਿ ਰਿਹਾ ਵੀ ਇਹਨੂੰ ਬੱਤੀ ਫ੍ਰੀ ਹੋ ਗਈ ਆ, ਦਾਣੇ ਫ੍ਰੀ ਮਿਲ ਰਹੇ ਆ ਤੇ ਲੋਕੀ ਕੰਮ ਕਰਨੋਂ ਹਟ ਗਏ ਆ।
ਹੂੰ ਹੂੰ
ਠੀਕ ਹੈ ਜੀ। ਅਸੀਂ ਕਹਿੰਦੇ ਆ ਜਿਹੜਾ ਬਿੱਲ ਆ ਅਸੀਂ ਅੱਧਾ ਦੇਣ ਨੂੰ ਤਿਆਰ ਆ, ਲੇਬਰ ਮੈਂ ਕੰਮ ਕਰਦਾ, ਅੱਧਾ ਦੇਣ ਨੂੰ ਤਿਆਰ ਆ। ਜਿਹੜੀ ਕਣਕ ਕਹਿੰਦੇ ਫ੍ਰੀ ਮਿਲਦੀ ਆ, ਉਹ ਮੈਂ ਅੱਧ ਰੇਟ 'ਚ ਲੈਣ ਨੂੰ ਤਿਆਰ ਆ। ਪਰ ਸਾਨੂੰ ਉਹਦੇ ਬਦਲੇ ਜੇ ਕੋਈ ਲੱਖ ਰੁਪਏ ਦੀ ਤਨਖਾਹ ਆਸਰ ਦਿੰਦੇ ਆ, ਸਾਨੂੰ ਦਸ ਵੀਹ ਹਜ਼ਾਰ ਰੁਪਏ ਨਾਲ ਸਾਨੂੰ ਦੇਣ, ਅਸੀਂ ਜਿਹੜਾ ਉੱਠ ਕੇ ਡਿਊਟੀ ਕਰਕੇ ਆਪਣੇ ਘਰ ਨੂੰ ਨਿਆਣੇ ਪਾਲੀਏ।
ਪੱਕਾ ਰੁਜ਼ਗਾਰ ਮਿਲ ਜਾਵੇ ਤੁਹਾਨੂੰ।
ਪੱਕਾ ਸਾਨੂੰ ਕੋਈ ਵੀ ਮਿਲੇ।
ਅੱਛਾ ਅੰਕਲ ਜੀ, ਕਿੰਨੇ ਤੁਹਾਡੇ ਬੱਚੇ, ਕਿੰਨੇ ਤੁਹਾਡੇ?
ਤਿੰਨ ਆ ਜੀ, ਪੜ੍ਹਦੇ ਆ ਜੀ,
ਪੜ੍ਹੇ ਲਿਖੇ ਆ? ਕੋਈ ਨੌਕਰੀ ਵਗੈਰਾ ਕੋਈ?
ਕੋਈ ਨਹੀਂ ਕਰਦੇ ਜੀ,
ਜਦ ਕਿ ਸਰਕਾਰ ਤਾਂ ਕਹਿ ਰਹੀ ਹੈ ਵੀ ਮੈਂ ਅਸੀਂ ਕਾਫੀ ਨੌਕਰੀਆਂ ਦਿੱਤੀਆਂ, ਤੁਹਾਡੇ ਗਲੀ ਮੁਹੱਲੇ ਪਿੰਡ ਵਿੱਚ ਕਿਸੇ ਨੂੰ ਕੋਈ ਨਵੀਂ ਸਰਕਾਰੀ ਨੌਕਰੀ ਮਿਲੀ ਹੋਵੇ?
ਨਹੀਂ ਮਿਲੀ ਜੀ।
ਤੇ ਫਿਰ ਸਰਕਾਰ ਇਦਾਂ ਦਾ ਕਾਹਤੇ ਕਹਿ ਰਹੀ ਆ?
ਹਾਂਜੀ, ਜਿਹਨੂੰ ਮਿਲੀ ਉਹ ਕਹੂਗਾ,
ਨਹੀਂ, ਤੁਹਾਡੇ ਮੁਤਾਬਕ ਕੋਈ ਨੌਕਰੀ ਨਹੀਂ ਮਿਲੀ।
ਸਾਡੇ ਨਹੀਂ ਮਿਲੀ ਕੋਈ ਵੀ।
ਜੀ, ਆਪਾਂ ਗੱਲ ਕਰਦੇ ਸੀ ਨਾ ਪੈਸਿਆਂ ਦੀ, ਤੁਸੀਂ ਕਿਹਾ ਸੀ ਵੀ ਮੋਦੀ ਨੇ ਤੁਹਾਡੇ ਖਾਤੇ 'ਚ ਪੈਸੇ ਪਾਏ ਆ, ਇਹ ਕਿੰਨੇ ਕਿੰਨੇ ਪੈਸੇ ਪਾਏ ਸੀਗੇ?
ਹਾਂ, ਨਹੀਂ ਪਾਏ ਸੀਗੇ। ਪੰਜ ਸੌ ਪਹਿਲਾਂ, ਪੰਜ ਸੌ ਫੇਰ, ਪੰਜ ਸੌ ਫੇਰ।
ਹੂੰ ਹਾਂ ਹਾਂ, ਅੱਛਾ,
ਕਨੈਕਸ਼ਨ ਮੈਨੂੰ ਆਪਣੇ ਦਾ ਗੈਸ ਦਾ ਮੈਨੂੰ ਮੁਫਤ ਦਿੱਤਾ।
ਗੈਸ ਦਾ ਮਿਲਿਆ? ਅੱਛਾ, ਤੇ ਦਾਣੇ ਦੂਣੇ ਵੀ ਬਾਬਾ ਕਹਿੰਦੇ ਮੋਦੀ ਦਿੰਦਾ ਸੀ।
ਦਾਣੇ ਸੋਹਣੇ ਮਿਲਦੇ ਰਹੇ ਆ।
ਹਾਂ,
ਤੇ ਦੇਖ ਲਾ ਵੀ ਬਾਦਲ ਸਰਕਾਰ ਵੀ ਰਹੀ, ਉਹਨੇ ਵੀ ਸੋਹਣਾ ਕੀਤਾ।
ਅੱਛਾ,
ਖਾ ਕੇ ਕਿਸੇ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ
ਬਿਲਕੁਲ ਬਿਲਕੁਲ, ਸੱਚੀ ਗੱਲ ਕਰਨੀ ਚਾਹੀਦੀ ਆ।
ਹਨਾ।
ਹੂੰ
ਸਹੂਲਤਾਂ ਬਥੇਰੀਆਂ ਦਿੱਤੀਆਂ, ਕਾਪੀਆਂ ਸਕੂਲਾਂ ਚੋਂ ਬੱਚਿਆਂ ਨੂੰ ਮਿਲਦੀਆਂ ਰਹੀਆਂ, ਸਾਰਾ ਕੁਛ ਮਿਲਦਾ ਰਿਹਾ ਆ।
ਹੂੰ ਹੂੰ
ਸਾਈਕਲ ਨਿਆਣਿਆਂ ਨੂੰ ਮਿਲਦੇ ਰਹੇ ਆ।
ਠੀਕ ਆ।
ਸੋਹਣੇ ਕੰਮ ਕੀਤੇ ਆ। ਚਲੋ ਜੇ ਮੁੱਲ ਵੀ ਦਾਣੇ ਮਿਲਦੇ ਸੀ, ਬਰਕਤ ਸੀ ਉਹਨਾਂ ਦਾਣਿਆਂ ਦੇ ਵਿੱਚ।
ਹੂੰ ਜਿਹੜੇ ਦੋ ਰੁਪਏ ਕਿਲੋ ਵਾਲੀ ਗੱਲ ਕਰਦੇ ਤੁਸੀਂ?
ਸੋਹਣੇ ਹਾਂ।
ਤੇ ਹੁਣ ਇਸ ਮੌਜੂਦਾ ਸਰਕਾਰ 'ਚ ਵੀ ਮਿਲਦੇ ਹੋਣੇ ਦਾਣੇ ਤਾਂ?
ਹੁਣ ਸਾਨੂੰ ਦਾਣੇ ਮਿਲਦੇ ਆ ਜਿਹੜੇ ਫ੍ਰੀ ਵਾਲੇ ਆ।
ਅੱਛਾ।
ਹਾਂ।
ਠੀਕ ਹੈ, ਹੁਣ ਪੈਸੇ ਨਹੀਂ ਲੈਂਦੇ?
ਹੁਣ ਪੈਸੇ ਨਹੀਂ ਲੈਂਦੇ।
ਕਿੰਨੇ ਕਿੰਨੇ ਮਿਲ ਜਾਂਦੇ ਦਾਣੇ ਹੁਣ ਫੇਰ?
ਦਾਣੇ ਕਦੇ ਹੁਣ ਤਾਂ ਸਾਨੂੰ ਸੱਠ ਕਿਲੋ ਮਿਲੇ ਆ।
ਅੱਛਾ।
ਅਸੀਂ ਇੰਨਾ
ਕਿੰਨੇ ਕਿੰਨੇ ਸਮੇਂ ਬਾਅਦ, ਕਿੰਨੇ ਟਾਈਮ ਬਾਅਦ?
ਇਹ ਕੋਈ ਜਦ ਤਾਈਂ ਵੀ ਬਾਦਲ ਦੇ ਦਾਣੇ ਆਹ ਪੈਸਿਆਂ ਵਾਲੇ ਬੰਦ ਹੋ ਗਏ ਤੇ ਸਾਨੂੰ ਆ ਮਿਲਣ ਲੱਗ ਪਏ।
ਹੂੰ। ਠੀਕ। ਮੰਨ ਲਓ ਜਿਹੜੇ ਹੁਣ ਦਾਣੇ ਮੌਜੂਦਾ ਸਰਕਾਰ ਦਿੰਦੀ ਆ ਭਗਵੰਤ ਹੁਣਾਂ ਨੂੰ, ਸਰੀ ਜਾਂਦਾ ਉਹਨਾਂ ਦਾ? ਵਧੀਆ ਸਰੀ ਜਾਂਦਾ?
ਚਲੋ ਉਹ ਤਾਂ ਖਾਣੇ ਆਪਾਂ ਬਹੁਤ ਸੋਹਣੇ, ਚਲੋ ਸਰੀ ਜਾਂਦਾ, ਦਿੰਦੇ ਆ।
ਤੇ ਪੈਨਸ਼ਨ ਵਗੈਰਾ ਲੱਗੀ ਮਾਤਾ?
ਹਾਂ, ਪੈਨਸ਼ਨ ਮਿਲੀ।
ਤੇ ਇੱਕ ਇਹਨਾਂ ਨੇ ਆਪਣੀ ਮੌਜੂਦਾ ਸਰਕਾਰ ਨੇ ਭਗਵੰਤ ਮਾਨ ਹੁਣੀ ਹਜ਼ਾਰ ਹਜ਼ਾਰ ਰੁਪਈਆ ਵੀ ਦੇਣਾ ਸੀਗਾ ਬੀਬੀਆਂ ਨੂੰ।
ਉਹ ਨਹੀਂ ਨਹੀਂ, ਉਹ ਨਹੀਂ ਆਇਆ।
ਆਇਆ ਨਹੀਂ ਅਜੇ? ਅੱਛਾ।
ਉਹ ਤਾਂ ਚਿਰਾਂ ਦੀਆਂ ਗੱਲਾਂ, ਕੋਈ ਵੀ ਨਹੀਂ ਪੈਸਾ ਆਇਆ।
ਹਾਂ।
ਕਿਉਂ ਜਦ ਆਪਾਂ ਹੋਰ ਗ- ਸਾਰਾ ਕੁਝ ਕਹਿ ਸਕਦੇ ਆ ਤਾਂ ਆਪਾਂ ਹਜ਼ਾਰ ਰੁਪਈਆ ਕਿਉਂ ਲੁਕਾਉਣਾ?
ਹਾਂ ਠੀਕ ਆ।
ਉਹ ਤਾਂ ਸਾਰਿਆਂ ਨੂੰ ਪਤਾ ਹੁੰਦਾ ਖਾਤੇ 'ਚ ਆਇਆਂ ਦਾ।
ਹਾਂ, ਆ ਜੋ ਸਿੱਧੇ ਹੀ ਆ ਜਾਣੇ ਆ।
ਬੈਂਕ ਚੋਂ ਮਿਲਣੇ ਆ।
ਹਾਂ ਹਾਂ ਹਾਂ।
ਉਹ ਝੂਠ ਬੋਲਣ ਦੀ ਤਾਂ ਕੋਈ ਲੋੜ ਹੀ ਨਹੀਂ।
ਠੀਕ ਆ।
ਜਿਹੜੀਆਂ ਗੱਲਾਂ ਸੀਗੀਆਂ।
ਮਾਤਾ, ਜਿੱਦਾਂ ਤੁਸੀਂ ਹੁਣ ਬਜ਼ੁਰਗ ਹੋ, ਅਹ ਤੁਹਾਨੂੰ ਕੀ ਲੱਗਦਾ ਬਜ਼ੁਰਗਾਂ ਨੂੰ ਹੋਰ ਕਿਹੜੀ ਸਹੂਲਤ ਦੇਣੀ ਚਾਹੀਦੀ ਸਰਕਾਰ ਨੂੰ, ਜਿੱਦਾਂ ਦਾਣਿਆਂ ਤੋਂ ਜਾਂ ਜਿਹੜੇ ਤੁਸੀਂ ਦੱਸਦੇ ਵੀ ਮੋਦੀ ਨੇ ਪੰਜ ਸੌ ਰੁਪਈਆ ਪਾਤਾ, ਮੌਜੂਦਾ ਸਰਕਾਰ ਨੇ ਤਾਂ ਚਲੋ ਕੁਝ ਨਹੀਂ ਪਾਇਆ, ਕਿਹੜੀ ਸਹੂਲਤ ਤੁਹਾਨੂੰ ਚਾਹੀਦੀ, ਤੁਹਾਨੂੰ ਲੱਗਦਾ ਵੀ ਸਾਨੂੰ ਆਹ ਸਹੂਲਤ ਹੋਣੀ ਚਾਹੀਦੀ ਸੀ?
ਹੋਣੀ ਚਾਹੀਦੀ, ਗਰੀਬਾਂ ਲਈ ਸਹੂਲਤਾਂ ਚਾਹੀਦੀਆਂ।
ਨਹੀਂ ਨਹੀਂ, ਕੀ ਕੀ ਚਾਹੀਦਾ? ਮੰਨ ਲਓ ਇਲਾਜ ਚਾਹੀਦਾ ਜਾਂ ਬੱਸਾਂ ਚਾਹੀਦੀਆਂ? ਬੱਸਾਂ ਤਾਂ ਤੁਹਾਨੂੰ ਫ੍ਰੀ ਕਰਤੀਆਂ ਕੈਪਟਨ ਨੇ।
ਬਾਜੂ ਮੌਕੇ ਮਿਲਦੀ।
ਬੱਸ ਆਉਂਦੀ ਨਹੀਂ?
ਬਾਜੂ ਮੌਕੇ।
ਸਰਕਾਰੀ ਸਰਕਾਰੀ ਬੱਸ ਨਹੀਂ ਆਉਂਦੀ ਹੋਣੀ, ਪ੍ਰਾਈਵੇਟ ਤਾਂ ਆਉਂਦੀਆਂ।
ਪ੍ਰਾਈਵੇਟ ਤਾਂ ਆਉਂਦੀਆਂ ਆ।
ਜੇ ਚ ਸਰਕਾਰੀ ਚ ਆਧਾਰ ਕਾਰਡ ਨਾ ਚੜ੍ਹ ਹੋਣਾ।
ਹਾਂ, ਉਹ ਬਾਜੂ ਮੌਕੇ ਮਿਲਦੀ ਆ, ਬਾਜੂ ਮੌਕੇ ਮਿਲਦੀ ਨਹੀਂ।
ਚਲੋ ਫਾਇਦਾ ਤਾਂ ਹੈ ਨਾ ਉਹਦਾ ਉਹ ਚੀਜ਼ ਦਾ।
ਹੈਗਾ ਆ, ਫਾਇਦਾ ਤਾਂ ਹੈਗਾ ਆ।
ਠੀਕ ਆ।
ਹੁਣ ਬਾਜੂ ਮੌਕੇ ਦੂਰ ਜਾਣਾ ਹੋਵੇ, ਚਲੋ ਇੰਨਾ ਕੁ ਫਾਇਦਾ ਵੀ ਕਿਰਾਇਆ ਘੱਟ ਜਾਂਦਾ।
ਬਿਲਕੁਲ, ਵੀਹ ਪੰਜਾਹ ਰੁਪਏ ਬਚਦੇ ਹੀ ਹੋਈਗੇ।
ਹਾਂ, ਨਹੀਂ ਇੰਨਾ ਕੁ ਤਾਂ ਹੈਗਾ ਆ।
ਠੀਕ ਆ। ਤੇ ਹੁਣ ਫੇਰ ਕੀ ਲੱਗਦਾ ਇਸ ਵਾਰੀ ਕਿਹਨੂੰ ਜਿਤਾ ਦੇਣਾ, ਕਿਹਨੂੰ ਭੇਜ ਦੇਣਾ ਉੱਤੇ ਸੈਂਟਰ ਦੇ ਵਿੱਚ, ਸਰਕਾਰ ਕਿਹਦੀ ਬਣਾਓਗੇ?
ਕਿਹਦੀ ਬਣਾਇਆ ਤੁਸੀਂ ਦੱਸੋ, ਕਿਹਨੂੰ ਬਣਾ?
ਨਹੀਂ, ਤੁਸੀਂ ਤੁ- ਤੁਸੀਂ ਬਣਾਣੀ, ਅਸੀਂ ਕੀ ਦੱਸਣਾ, ਤੁਸੀਂ ਬਣਾਓ ਜਿਹੜੀ ਬਣਾਉਣੀ।
ਅਸੀਂ ਜਾਂ ਵੋਟ ਪਾ ਦੇਣੀ ਆ।
ਹਾਂ।
ਵੋਟ ਪਾ ਦੇਣੀ ਆ, ਜਿਹਦੇ ਕਰਮ 'ਚ ਹੋਊ ਜਿੱਤ ਜਾਣਗੇ।
ਅੱਛਾ, ਆਪਣੇ ਇੱਥੋਂ ਲੋਕਲ ਤੋਂ ਜਿੱਥੇ ਆਪਾਂ ਬੈਠੇ ਹਾਂ ਜਲੰਧਰ ਜ਼ਿਲ੍ਹੇ 'ਚ, ਇੱਥੇ ਕਿ ਇੱਥੇ ਕਿਹਨੂੰ ਪਾਉਣੀ, ਚਲੋ ਉਹ ਦੱਸ ਦਿਓ, ਸੈਂਟਰ 'ਚ ਰਹਿਣ ਦੇ ਜਿਹਦੀ ਮਰਜ਼ੀ ਬਣ ਜਾਵੇ।
ਇਹ ਤਾਂ ਹੁਣ ਕਹਿ ਨਹੀਂ ਸਕਦੀ ਮੈਂ।
ਨਹੀਂ ਨਹੀਂ, ਤੁਹਾਨੂੰ ਮੋਦੀ ਨੇ ਪੰਜ ਮੋਦੀ ਨੇ ਪੰਜ ਪੰਜ ਸੌ ਰੁਪਈਆ ਪਾਇਆ ਖਾਤੇ ਦੇ ਵਿੱਚ, ਇਹ ਦੇਖ ਲਓ ਹੁਣ ਤੁਸੀਂ।
ਅੰਦਰ ਜਾ- ਫੇ ਅੰਦਰ ਜਾ ਕੇ ਮਨ ਜਿਹਨੂੰ ਕੀਤਾ ਮੋਹਰ ਲਾ ਦੇਣੀ।
ਠੀਕ ਹੈ, ਦੱਸਣਾ ਨਹੀਂ ਹੈ।
ਬਸ। ਦੱਸਣਾ ਨਹੀਂ ਆਪਾਂ।
ਠੀਕ ਹੈ ਮਾਤਾ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਦੱਸਣਾ ਨਹੀਂ।
ਚਰਨੋਂ ਆ।
ਆਂਟੀ, ਕਿੱਦਾਂ ਲੱਗਦਾ ਕਿਹੜਾ ਸਰਕਾਰ ਨਵੀਂ ਆਈ ਆ, ਕਿੱਦਾਂ ਸੁੱਖ ਸਹੂਲਤਾਂ ਕੋਈ ਵਧੀਆ ਕਿ ਉੱਥੇ ਕੀ ਕੰਮ ਖੜਾ ਆ?
ਖੜਾ ਤਾਂ ਹੈਗਾ ਭਰਾਵਾ, ਜਿਹੜੀ ਹੁਣ ਸਹੂਲਤ ਕੱਢੀ ਉਹ ਕੱਢੀ ਤਾਂ ਹੈ ਨਹੀਂ ਉਹਨੇ।
ਕਿਹੜੀ ਸਹੂਲਤ ਨਹੀਂ ਕੱਢੀ?
ਹਜ਼ਾਰ ਰੁਪਏ ਦੇਵਾਂਗੇ, ਰਸੋਈ ਦਾ ਖਰਚਾ ਦੇਵਾਂਗੇ, ਵਧਾਵਾਂਗੇ ਪੈਨਸ਼ਨ, ਕੁਛ ਨਹੀਂ ਕੀਤਾ। ਦਾਣੇ ਸੀ ਮਿਲਦੇ, ਉਹ ਵੀ ਕਈਆਂ ਦੇ ਨਾਂ ਕੱਟੇ ਆ, ਕਈਆਂ ਨੂੰ ਮਿਲਦੇ, ਕਈਆਂ ਨੂੰ ਨਹੀਂ ਮਿਲਦੇ।
ਅੱਛਾ, ਉਹ ਵੀ ਹੁਣ ਘਟ ਗਿਆ ਅੱਗੇ ਨਾਲੋਂ?
ਹਾਂਜੀ, ਉਹ ਵੀ ਨਾਂ ਘਟ ਗਏ ਆ।
ਮਤਲਬ ਸਰਕਾਰ ਗੱਲਾਂ ਕਰਦੀ ਆ ਪਰ ਜ਼ਮੀਨੀ ਪੱਧਰ ਤੇ ਕੰਮ ਨਹੀਂ ਕੀਤੇ ਉਦਾਂ ਦੇ।
ਹਾਂਜੀ, ਅਸੀਂ ਤਾਂ ਕਹਿੰਦੇ ਵੀ ਚਲੋ ਸਭ ਨੂੰ, ਜਨਤਾ ਨੂੰ ਇੱਕੋ ਹੀ ਰੱਖਣਾ ਚਾਹੀਦਾ ਹਨਾ। ਮਹਿੰਗਾਈ ਆ, ਇਹ ਘੱਟ ਹੋਣੀ ਚਾਹੀਦੀ ਹੈ, ਰੇਟ ਬਹੁਤ ਚੱਕਿਆ ਆ। ਹੁਣ ਪੰਜਾਹ ਰੁਪਏ ਕਿਲੋ ਖੰਡ ਆ, ਕੀ ਕੋਈ ਗਰੀਬ ਕਰੂਗਾ?
ਇਹ ਦੁਕਾਨ ਤੁਹਾਡੀ ਆ?
ਇਹ ਮਾੜਾ ਮੋਟਾ ਐਵੇਂ ਹੀ ਆ, ਜਾਣੀ ਪਾਇਆ ਵੇਚਣ ਲਈ।
ਤੇ ਇਦਾਂ ਕਿੱਦਾਂ ਗੁਜ਼ਾਰਾ ਚੱਲਦਾ ਤੁਹਾਡਾ? ਬੜੇ ਔਖੇ ਤੁਸੀਂ ਤਾਂ ਫਿਰ।
ਬਹੁਤ ਔਖਾ, ਦਵਾ ਦਾਰੂ ਸਭ ਕੁਝ ਚੱਲਦਾ, ਕਿਰਾਇਆ ਭਾੜਾ, ਬਿਮਾਰ ਰਹਿੰਦੇ ਆ।
ਜਿੱਦਾਂ ਹੁਣ ਵੋਟਾਂ ਦੇ ਵੇਲੇ ਮੰਤਰੀ ਸੰਤਰੀ ਪਿੰਡਾਂ ਵਿੱਚ ਆਉਂਦੇ, ਕਦੀ ਕਿਸੇ ਨਾਲ ਕੋਈ ਗੱਲ ਦੁੱਖ ਸਾਂਝਾ ਨਹੀਂ ਕੀਤਾ ਆਪਣਾ ਕਦੀ?
ਨਹੀਂ ਜੀ, ਆਪਾਂ ਨਹੀਂ ਕਿਸੇ ਨੂੰ ਕੀਤਾ ਹੈਗਾ। ਆਪਾਂ ਤਾਂ ਇਹੀ ਕਹਿੰਦੇ ਆ ਜਿਹੜੀ ਮਹਿੰਗਾਈ ਆ ਇਹ ਠੀਕ ਕਰਨੀ ਚਾਹੀਦੀ ਆ।
ਤੇ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਉਹ ਕਦੋਂ ਕੁ ਮਿਲੂ ਹੁਣ?
ਉਹ ਕੀ ਪਤਾ ਕਦ ਮਿਲਣਾ ਆਪਾਂ ਨੂੰ।
ਹਾਲੇ ਆਸ ਹੀ ਆ।
ਮਿਲਣਾ ਚਾਹੀਦਾ।
ਕੀ ਲੱਗਦਾ ਹੈ ਕਿ ਆਂਟੀ ਕੌਣ ਬਾਜੀ ਮਾਰ ਜੂਗਾ ਵੋਟਾਂ ਦੇ ਵਿੱਚ ਆਪਣੇ ਇੱਥੋਂ, ਆਪਣੇ ਇਲਾਕੇ ਵਿੱਚ ਕੌਣ ਜਿੱਤ ਜੂਗਾ?
ਆਪਣੇ ਇਲਾਕੇ ਵਿੱਚ ਤਾਂ ਕਹਿੰਦੇ ਕੋਈ ਜਿੱਤੇ ਜਾਣੀ, ਸਾਨੂੰ ਵਧੀਆ ਰੱਖਣ।
ਆ ਵੀ ਚਲੋ ਗਰੀਬਾਂ ਦਾ ਸੋਚਣ ਵੀ ਜਿਹਨਾਂ ਨੂੰ ਲੋੜ ਬੰਦ ਤੇ ਬਾਬਾ ਜੀ, ਹੁਣ ਆਮ ਆਪਾਂ ਦੇਖਦੇ ਵੋਟਾਂ ਦੇ ਵਿੱਚ ਅ, ਨਸ਼ੇ ਚੱਲਣ ਲੱਗ ਪਏ, ਪੈਸਾ ਚੱਲਣ ਲੱਗ ਪਿਆ, ਮੰਨ ਲਓ ਲੰਬਰਦਾਰੀਆਂ ਵਾਲਾ ਕੰਮ ਹੋ ਗਿਆ।
ਬਸ ਗਰੀਬਾਂ ਦਾ ਸੋਚਣ ਬਸ ਇਹੀ।
ਅੱਗੇ ਤੁਹਾਡੇ ਟਾਈਮ 'ਚ ਵੀ ਤਾਂ ਸਮਾਂ ਹੁੰਦਾ ਸੀ?
ਉਦੋਂ ਨਹੀਂ ਸੀ। ਅਗਲਾ ਕਹਿੰਦਾ ਸੀ ਆਪਣੀ ਘਰੋਂ ਰੋਟੀ ਖਾਓ ਤੇ ਘਰੇ ਆ ਕੇ ਖਾ ਲਓ।
ਅੱਛਾ ਜੀ।
ਕਿਸੇ ਦੇ ਲੋੜ ਹੀ ਨਹੀਂ, ਕਿਸੇ ਦੇ ਬੋਝ ਪਾ- ਜੇ ਅੱਜ ਅਸੀਂ ਆਪ ਪਾਵਾਂਗੇ, ਅਸੀਂ ਖਾਵਾਂਗੇ ਤੇ ਕੱਲ ਨੂੰ ਸਾਡੇ ਵੀ ਦੁੱਗਣੇ- ਦੁੱਗਣੇ ਹੋ ਕੇ ਨਿਕਲਣੇ, ਅਗਲੇ ਨੇ ਵੀ ਲੈਣੇ ਆ।
ਬਿਲਕੁਲ ਜੀ ਬਿਲਕੁਲ। ਮਤਲਬ ਅੱਗੇ ਲੋਕੀ ਪਿਆਰ ਨਾਲ ਜੁੜਦੇ ਸੀਗੇ।
ਪਿਆਰ ਨਾਲ ਜੁੜਦੇ ਸੀ। ਹੁਣ ਹੈਗਾ ਬਸ ਜਾਂ ਆਹ ਕੰਮ ਕਰਨੇ ਨੇ ਰਾਤੋਂ ਰਾਤ ਜਿਹੜਾ ਕੰਮ ਕਰਨ ਵਾਲਾ, ਜਾਂ ਫਿਰ
ਜਾਂ ਫਿਰ ਪੀਣ
ਉਹੀ ਜਾਂ ਨਸ਼- ਜਾਂ ਨਸ਼ਾ ਪੱਤਾ ਜਾਂ ਪੈਸਾ।
ਬਸ ਬਸ ਇਹ ਕੰਮ ਦੋ ਹੈਗੇ।
ਅੱਗੇ ਲੋਕੀ ਪਾਰਟੀਆਂ ਨਾਲ ਦਿਲੋਂ ਜੁੜੇ ਸੀ।
ਅੱਗੇ ਪਾ- ਪਾਰਟੀ ਹੀ ਨਹੀਂ, ਇਹ ਇਹ ਜੇ ਪਿੰਡ ਦਾ ਇੱਕ ਬੰਦਾ ਕੰਮ ਕਰਨ ਵਾਲਾ, ਉਹਦੇ ਮਗਰ ਸਾਰਿਆਂ ਨੂੰ ਤੁਰ ਪੈਣਾ। ਉਹਨੇ ਨਹੀਂ ਵੀ ਕਹਿਣਾ ਨਾ, ਦੂਜੇ ਨੇ ਕਹਿਣਾ, ਇੱਕ ਦੂਜੇ ਨੂੰ ਜਿੱਦਾਂ ਅਸੀਂ ਆਪ ਵਿੱਚ ਬੈਠੇ ਆ, ਆਹ ਕਰ ਯਾਰ ਉਹ ਬੰਦਾ ਵਧੀਆ ਆ, ਉਹਦੇ ਮਗਰ ਹੀ ਤੁਰੋ।
ਹਾਂ। ਸਲਾਹ ਕਰ ਲੈਣੀ। ਤੇ ਜਿੱਦਾਂ ਹੁਣ ਜਿੱਦਾਂ ਹੁਣ ਲੀਡਰ ਝੂਠੇ ਲਾਰੇ ਲਾ ਲੂ ਕੇ ਬਾਅਦ ਵਿੱਚ ਪੁੱਛ ਪ੍ਰਤੀਤ ਨਹੀਂ ਕਰਦੇ, ਉਸ ਕੰਮ ਤੇ ਅਮਲ ਨਹੀਂ ਕਰਦੇ, ਵੋਟਾਂ ਪਹਿਲੇ ਹਾਂ ਕਹਿ ਜਾਂਦੇ ਵੀ ਆਹ ਕੰਮ ਹੋ ਜਾਊਗਾ।
ਕਹਿ ਦੇਣਾ ਵੀ ਪਹਿਲਾਂ ਪੈਂਦਾ ਸੀ। ਹਾਂ।
ਅੱਗੇ ਵੀ ਇਦਾਂ ਹੁੰਦਾ ਸੀਗਾ?
ਅੱਗੇ ਨਹੀਂ, ਅੱਗੇ ਨਹੀਂ ਸੀ ਇਦਾਂ ਕਰਦਾ। ਜੇ ਹਾਂ ਆ ਤਾਂ ਹਾਂ ਹੀ ਆ। ਇੱਕ ਬੰਦੇ ਨੇ ਭਾਵੇਂ ਸਾਡੇ ਸਾਰੇ ਨੇ ਕਹਿਤਾ ਉਹਦੇ ਜਾਣਾ, ਉਹਦੇ ਚ ਮਗਰ ਜਾਣਾ। ਹੁਣ ਤਾਂ ਕੁੜੀ ਛੱਡ ਦੇ, ਮੁੰਡਾ ਫੜਾਉਂਦੇ ਆ ਉਹਨੂੰ।
ਹੂੰ
ਆਲਾ ਵੀ ਤੈਨੂੰ ਮੁੰਡਾ ਦੇ ਦਿੱਤਾ,
ਆਹ ਖਲਾਈ ਚਲੋ,
ਖਲਾਈ ਜਾ।
ਚਲੋ ਇਦਾਂ ਹੀ ਬਾਹਲਾ ਤਾਂ ਨਹੀਂ ਕਹਿ ਸਕਦੇ, ਜਿੱਦਾਂ ਜਿੱਦਾਂ ਹੁਣ ਇਹ ਇਹ- ਇਹ ਸਾਡੇ ਪਿੰਡ ਦਾ ਜਿਹੜਾ ਮਾਹੌਲ ਆ, ਪਹਿਲਾਂ ਤੋਂ ਮਤਲਬ ਸਾਡਾ ਉਹਦਾ ਪਿੰਡ ਕਮਿਊਨਿਸਟ ਪੱਖੀ ਰਿਹਾ।
ਹੂੰ ਹਾਂਜੀ।
ਸਾਡੇ ਪੰਚਾਇਤ ਵੀਹ ਬਾਈ ਸਾਲ ਉਸੇ ਪਾਰਟੀ ਦੀ।
ਹਾਂ।
ਹੁਣ ਥੋੜ੍ਹਾ ਜਿਹਾ ਮਾਹੌਲ ਲੋਕਾਂ ਦੇ ਬਦਲ ਗਏ ਆ। ਮਤਲਬ ਅੱਗੇ ਜਿਹੜਾ ਅੱਗੇ ਅੱਗੇ ਜਿਹੜਾ ਵੋਟਰ ਸੀਗਾ ਨਾ, ਉਹ ਪਾਰਟੀ ਨਾਲ ਬੱਝਾ ਹੁੰਦਾ ਸੀ।
ਟਾਈਮ ਪੈਣ ਨਾਲ ਹੂੰ ਹੂੰ
ਜਿੱਥੇ ਇੱਕ ਵਾਰੀ ਖੜ ਗਿਆ ਉੱਥੇ ਹੀ ਰਹਿਣਾ ਆ, ਪੀੜ੍ਹੀਆਂ ਲੰਘ ਜਾਂਦੀਆਂ ਜੀ।
ਬਿਲਕੁਲ।
ਹੁਣ ਤਾਂ ਜਿਹੜਾ ਮਾਹੌਲ ਆ, ਹੁਣ ਤਾਂ ਮਾਹੌਲ ਜਾਂ ਲੀਡਰਾਂ ਦਾ ਕੋਈ ਮਾਹੌਲ ਨਹੀਂਗਾ, ਕੋਈ ਸਟੈਂਡ ਨਹੀਂਗਾ।
ਬਿਲਕੁਲ, ਉਹ ਸਾਲ 'ਚ ਤਿੰਨ ਤਿੰਨ ਪਾਰਟੀਆਂ ਬਦਲੀ ਜਾਂਦੇ ਆ।
ਹਾਂਜੀ ਹਾਂਜੀ, ਇਹ ਤਿੰਨ ਦਿਹਾੜੀ 'ਚ ਉਹ ਤਿੰਨ ਤਿੰਨ ਪਾਰਟੀਆਂ ਬਦਲਦੇ ਆ ਤੇ ਲੋਕ ਕੀ ਕਰਨਗੇ, ਕਿਹਦੇ ਮਗਰ ਵਿਸ਼ਵਾਸ ਕਰਨਗੇ?
ਬਿਲਕੁਲ,
ਤੇ ਲੋਕਾਂ ਦਾ ਵੀ ਹੁਣ ਯਾਨੀ ਮਤਲਬ ਉਹ ਦਿਲ ਦੀ ਗੱਲ ਕਿਸੇ ਨੂੰ ਨਹੀਂ ਦੱਸਦੇ ਆ।
ਕਿਉਂਕਿ ਲੋਕੀ ਵੀ ਇਹ ਸੋਚਣ ਲੱਗ ਪਿਆ, ਜਿਹੜਾ ਵੋਟਰ ਵੀ ਆ, ਵੀ ਜੇ ਇਹਨਾਂ ਦਾ ਦੀਨ ਇਮਾਨ ਹੈ ਨਹੀਂ।
ਹਾਂ, ਅਸੀਂ ਅਸੀਂ ਕਿਹਦਾ ਮਤਲਬ ਨਾ ਕਿਹਤੇ ਖੜੇ, ਕਿਹਦੇ ਖੜੀਏ, ਹੈ ਨਾ, ਕਿਹਦੇ ਮਗਰ ਖੜੀਏ, ਜਦ ਉਹਨਾਂ ਕੋਲ ਦੀਨ ਦੀਨਮਾਨ ਹੈ ਹੀ ਨਹੀਂਗਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਹੂੰ ਹੂੰ
ਸਵੇਰ ਨੂੰ ਕਾਂਗਰਸ ਹੁੰਦੇ ਆ, ਦੁਪਹਿਰ ਨੂੰ ਅਕਾਲੀ ਬਣ ਜਾਂਦੇ, ਤਕਾਨ ਭਾਜਪਾ ਵਾਲੇ ਬਣ ਜਾਂਦੇ, ਜਦ ਸਵੇਰਾ ਹੁੰਦਾ ਤਾਂ ਉਹ ਕਹਿੰਦੇ ਜੀ ਉਹ ਤਾਂ ਆਮ ਪਾਰਟੀ ਚੱਲ ਗਿਆ, ਆਮ ਪਾਰਟੀ ਜੁਆਇਨ ਕਰ ਲਈ।
ਠੀਕ ਆ।
ਆਹ ਹਾਲਾਤ ਆ।
ਆ ਮੰਨ ਲਓ ਜਦੋਂ ਸ਼ਾਮ ਨੂੰ ਖਬਰਾਂ ਦੇਖਦੇ ਹੋ, ਕਿਤੇ ਹੋਰ ਗਏ ਹੁੰਦੇ ਆ।
ਹਾਂ ਹਾਂਜੀ, ਹੋਰ ਹੁੰਦੇ ਆ ਨਾ, ਉਹ ਤਿੰਨ ਵੇਲੇ ਜੇ ਤੁਸੀਂ ਦੇਖੋ ਬਦਲੀ ਆਇਆ ਹੁੰਦਾ ਪਾਰਟੀ ਤੇ।
ਹੂੰ ਤੇ ਇਹ ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜੀ ਗੰਦੀ ਰਾਜਨੀਤੀ ਸ਼ੁਰੂ ਹੋ ਗਈ ਆ, ਬਈ ਇਹਦਾ ਅਸਰ ਲੋਕਾਂ ਦੀ ਕੀ, ਵੋਟਰਾਂ ਤੇ ਕੀ ਪਏਗਾ?
ਹਾਂਜੀ ਹਾਂਜੀ, ਤਾਂ ਹੀ ਜਿਹੜੀ ਸਿ- ਜਿਹੜਾ ਆਮ ਮਤਲਬ ਸਿਆਣਾ ਵੋਟਰ ਹੈ ਨਾ, ਉਹ ਕਹਿੰਦਾ ਯਾਰ ਇਹ ਸਾਰੇ ਤਾਂ ਇੱਕੋ ਹੀ ਚ- ਚੱਟੇ ਬੱਟੇ ਆ, ਇਹਨਾਂ ਨੂੰ ਫਾਇਦਾ ਕੀ ਹੈ, ਇਹ ਸਵੇਰੇ ਕਿਤੇ ਹੁੰਦੇ, ਦੁਕਾਨ ਕਿਤੇ ਹੁੰਦੇ ਆ।
ਹੂੰ ਹੂੰ
ਉਹ ਤਾਂ ਹੀ ਨਹੀਂ ਜਾ ਕੇ ਖੁਸ਼। ਵੋਟ ਕੱਟਣ ਦਾ ਮਤਲਬ ਹੀ ਇਹ ਆ।
ਬਿਲਕੁਲ।
ਅੱਗੇ ਲੋਕਾਂ ਨੂੰ ਵਿਆਜ ਨਾਲ ਉਤਸ਼ਾਹ ਹੁੰਦਾ ਸੀਗਾ, ਲੋਕਾਂ ਨੂੰ ਵੀ ਥਾਂ ਵੋਟਾਂ ਪੈਣੀਆਂ ਪੰਜੀ ਸਾਲੀ ਸਾਲ।
ਹੂੰ ਹੂੰ ਬਿਲਕੁਲ, ਜੋਸ਼ ਹੁੰਦਾ ਸੀ, ਆਪਣੀ ਪਾਰਟੀ ਦੇ ਝੰਡੇ ਡੰਡੇ ਹਰੇਕ ਹੀ ਚੁੱਕੀ ਫਿਰਦਾ ਹੁੰਦਾ ਸੀ।
ਅੱਜ ਸਾਡੀ ਮਤਲਬ ਹਾਂ ਹੁਣ ਨਹੀਂ ਹੈ, ਹੁਣ ਕੋਈ ਇੱਦਾਂ ਦਾ ਮਾਹੌਲ ਨਹੀਂ ਗਾ।
ਹੂੰ
ਘਰ ਦੇ ਜਿਹੜੇ ਜੀ ਆ ਉਹ ਇੱਕ ਦਿਨ ਕੋਈ ਭੇਦ ਨਹੀਂ ਦੇ ਵੀ ਅਸੀਂ ਕੀ ਕਰਨਾ, ਇੱਦਾਂ ਦਾ ਮਾਹੌਲ ਆ।
ਠੀਕ ਹੈ।
ਹਾਂ।
ਸਰਕਾਰ ਦੀ ਗੱਲ ਕੀਤੀ ਆ ਜੀ, ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ, ਹਨਾ?
ਹਾਂਜੀ ਜੀ।
ਤੇ ਸੀਐਮ ਸਾਹਿਬ ਜਿੱਥੇ ਵੀ ਕਿਤੇ ਜਾਂਦੇ ਆ, ਸਟੇਜ ਤੇ ਜਾ ਕੇ ਕਹਿੰਦੇ ਜੀ ਤਰਤਾਲੀ ਹਜ਼ਾਰ ਨੌਜਵਾਨ ਨੂੰ ਨੌਕਰੀ ਦੇ ਦਿੱਤੀ ਜਾਂ ਮੁੰਡੇ ਕੁੜੀਆਂ ਨੂੰ, ਹਨਾ?
ਆਹੋ,
ਇਹ ਤੁਹਾਡੇ ਮਹੱਲੇ 'ਚ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ?
ਸਾਡੇ 'ਚ ਤਾਂ ਨਹੀਂ ਮਿਲੀ, ਸਾਡੇ ਨਹੀਂ।
ਅੱਛਾ, ਆ ਆਂਢ ਗੁਆਂਢ ਦੇ ਵਿੱਚ ਮੰਨ ਲਓ ਕਿਸੇ ਨੌਜਵਾਨ ਨੂੰ?
ਨਹੀਂ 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 ਨਹੀਂ, ਇਹ ਵੀ ਨਾਲ ਹੀ ਆ।
ਹੂੰ
ਇਹ ਆ ਸਾਰੇ ਇਹ ਪਤਾ ਹੈਗਾ ਹੀ ਆ, ਮੈਂ ਜਿਹਨੂੰ ਨੌਕਰੀ ਮਿਲੀ ਆ ਉਹ ਤਾਂ ਫਟ ਪਤਾ ਲੱਗ ਜਾਂਦਾ।
ਠੀਕ ਆ, ਮੰਨ ਲਓ ਗੱਲਾਂ ਹੀ ਆ ਫਿਰ, ਇਹ ਮੰਨ ਕੇ ਚੱਲੀਏ ਸਰਕਾਰ ਦੀਆਂ।
ਹੂੰ। ਉਹ ਉਹ ਗੱਲਾਂ, ਸਾਰੇ ਗੱਲਾਂ ਇੱਦਾਂ ਹੀ ਆ।
ਹੂੰ
ਮੈਂ ਉੱਦਾਂ ਕਾਂਗਰਸ ਨੇ ਸਾਰਿਆਂ ਨਾਲੋਂ ਜ਼ਿਆਦਾ ਰਾਜ ਕੀਤਾ, ਪਰ ਕਾਂਗਰਸ ਨੇ ਕੀ ਹੁਣ ਸਮਝੌਤਾ ਕੀ ਕਰੀਏ, ਪਾਰਟੀਆਂ ਦਾ ਸਮਝੌਤਾ ਆ।
ਹੂੰ
ਵੋਟ ਪਾਉਣ ਕੇ ਇੰਨੀ ਕਾਂਗਰਸ ਦਾ ਹੱਕ ਤਾਂ ਹੈ ਨਹੀਂ, ਕਿਉਂਕਿ ਲੰਮਾ ਚਿਰ ਰਾਜ ਕੀਤਾ, ਘਪਲੇ ਤੋਂ ਬਗੈਰ ਇਹ ਘਪਲਾ ਸ਼ੁਰੂ ਹੀ ਨਹੀਂ ਕੀਤਾ।
ਹੂੰ ਹੂੰ
ਆ ਜਿਹੜੇ ਹੁਣ ਕਾਂਗਰਸੀ ਗਏ ਆ, ਇਹ ਸਿਰਫ ਈਡੀ ਤੋਂ ਡਰਦੇ ਗਏ ਆ।
ਹਾਂ,
ਹੁਣ ਈਡੀ ਈਡੀ ਤੇ ਨਹੀਂ, ਈਡੀ ਮੋਦੀ ਕੋਲ ਆ।
ਈਡੀ ਮੋਦੀ ਕੋਲ ਆ।
ਈਡੀ ਈਡੀ ਹੁਣ ਇਹ ਰਾਹ ਖੋਲ ਦਿੱਤਾ, ਉਹ ਕਿਹੜੇ ਦੁੱਧ ਧੋਤੇ ਆ
ਹਾਂ,
ਉਹਨਾਂ? ਈਡੀ ਉਹਨਾਂ ਤੇ ਵੀ ਲਾਗੂ ਹੋਣੀ ਆ।
ਨਹੀਂ ਬਾਪੂ ਜੀ, ਜਦੋਂ ਨਾ ਬੰਦਾ ਬੀਜੇਪੀ 'ਚ ਚਲ ਜਾਂਦਾ ਉਦੋਂ ਕਹਿੰਦੇ ਧੋਤਾ ਜਾਂਦਾ।
ਹਾਂਜੀ, ਨਹੀਂ, ਧੋ ਧੋਤਾ ਨਹੀਂ ਜਾਂਦਾ।
ਹੂੰ
ਉਹ ਉਹ ਗੁਨਾਹ ਤਾਂ ਉਹ ਤਾਂ ਜ਼ਿਆਦਾ ਹੀ ਗੁਨਾਹਗਾਰ ਆ। ਆ ਜਿਹੜੇ ਆ ਜਾਖੜ ਹੋਣੀ ਆ, ਇਹ ਇਹ ਹੁਣ ਬਈ ਟੱਪ ਟੱਪ ਕੇ ਕੋਈ ਦਾੜੀ ਤਾਂ ਦਾੜੀ ਤਾਂ ਹੈ ਹੀ ਨਹੀਂ, ਦਾੜੀ ਦੀ ਸ਼ਰਮ ਹੁੰਦੀ ਆ, ਸ਼ਰਮ ਤਾਂ ਇਹਨਾਂ ਨੂੰ ਹੈ ਹੀ ਨਹੀਂ, ਲੀਡਰਾਂ ਨੂੰ ਸ਼ਰਮ ਹੈ ਨਹੀਂ।
ਹੂੰ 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 ਠੀਕ ਹੈ। ਹਾਂ ਹਾਂ।